ਕੀ ਹੋ ਗਿਆ?
ਬਾਹਰ ਕੀ ਲਾ ਕੇ ਹੁਣ।
ਉਹ ਵਧੀਆ ਵਾ ਹਾਂ।
ਲੈ ਵਧੀਆ, ਤੇ ਮੇਰਾ ਕੀ ਹਾਲ ਆ ਫਿਰ?
ਬਸ ਕੋਈ ਨਹੀਂ, ਇੱਕ ਦੋ ਦਿਨ ਲੱਗਣਗੇ ਆ ਮੁੰਡੇ ਆ ਜਾਣਾ ਹੈ।
ਪਰਸੋਂ ਨੂੰ ਆ ਜਾਣਾ।
ਹਾਂ।
ਹਾਂ, ਤੇ ਮੇਰਾ ਤਾਂ ਆਪ ਨਹੀਂ ਕੀ ਲੱਗਦਾ ਆ, ਮੈਂ ਕੀ ਕਰਾਂ?
ਬੱਲੇ ਬੱਲੇ ਬੱਲੇ, ਧੁੰਦ ਬਹੁਤ ਜ਼ਿਆਦਾ ਪੈ ਰਹੀ ਆ। ਹਾਂ।
ਉਹ ਸੂਜੀ ਦੀ ਖੀਰ ਬਣਾ ਕੇ ਭੇਜਦੇ।
ਤਾਂ ਹੀ ਆ ਭੇਜੇ ਸੀਗੇ।
ਹਾਂ।
ਖੁਰਾਕ ਆਉਂਦੀ ਆ ਵਧੀਆ।
ਫੋਟੋ ਫੋਟੋ ਜੇ।
ਕਾਹਦੇ?
ਆ।
ਹਾਂ, ਉਹ ਡਿਸਚਾਰਜ ਬੁੱਕ ਦੀਆਂ ਪੁੱਛਦੀ ਮੰਮੀ।
ਆਹੋ, ਉਹ ਡੈਡੀ ਕਹਿੰਦਾ ਖਾਣਾ ਆਉਂਦਾ ਤਰ੍ਹਾਂ ਤਰ੍ਹਾਂ ਦਾ ਇੱਥੇ ਹੁਣ ਹਸਪਤਾਲ 'ਚ।
ਆਹੋ, ਸੂਜੀ ਦੀ ਖੀਰ ਖਾ ਲਈ।
ਮੈਂ ਹੁਣ ਤੈਨੂੰ ਵੀ ਤੇਰੇ ਵੀ ਟੈਸਟ ਟੂਸਟ ਕਰਾ ਲੈਣਾ ਕੱਲ ਨੂੰ। ਨਾ
ਚੱਲ ਮੰਮੀ ਨੂੰ ਤਾਂ ਸਪੈਸ਼ਲੀ 2 ਦਿਨ ਦਾਖਲ ਕਰਾਉਣਾ ਵੀ ਮੰਮੀ ਕੁਛ ਨਹੀਂ ਖਾਂਦੀ, ਵੀ ਟੀਕੇ ਲਾ ਕੇ ਹੁਣ ਖਾਣ ਲਾਓ ਪਹਿਲਾਂ।
ਹਾਂ, ਸੂਜੀ ਦਾ ਭੋਗ, ਬਾਅਦ ਚੋਂ ਚਾਹ, ਰੋਟੀ ਪਾਣੀ।
ਹੂੰ।
ਦਿਓ ਚਿੱਲੀ।
ਪਨੀਰ ਵੀ ਆਇਆ, ਚਿੱਲੀ ਪਨੀਰ, ਡੋਸਾ ਡੋਸਾ ਡੂਸਾ ਸਾਰਾ ਕੁਝ ਦਿੰਦੇ ਆ।
ਖਾ ਲੋ।
ਸੂਪ।
ਨਹੀਂ, ਅਸੀਂ ਆ ਜਾਣਾ, ਰਾਤ ਨੂੰ ਆਵਾਂਗੇ ਘਰੇ ਤਾਂ।
ਤੇਰਾ ਹੁਣ ਲੇਟ ਹੋ ਜਾਣਾ।
ਕੋਈ ਨਾ, ਅਸੀਂ ਲੰਘ ਜਾਣਾ ਡੈਡੀ, ਸਿੱਧਾ ਸਿੱਧਾ ਪੌਲੀ ਜਾ ਵੜਨਾ ਸੀ ਸਿੱਧਾ।
ਫਿਰ ਅਸੀਂ ਸਵੇਰੇ ਸਾਜਰੇ ਆ ਜਾਂਗੇ।
ਹੁਣ ਤਾਂ ਫਰਕ ਆ ਡੈਡੀ, ਹਨਾ?
9-10 ਵੱਜ ਜਾਣਗੇ।
ਠੀਕ ਆ ਹੁਣ ਤਾਂ।
ਤੁਸੀਂ ਰੋਟੀ ਖਾ ਲਿਓ।
ਨਾ, ਮੈਂ ਨਹੀਂ ਖਾਣੀ ਖਾਣੀ।
ਨਾ, ਕਿਉਂ ਨਹੀਂ ਖਾਣੀ?
ਪਕਾਉਣੀ ਪਊ।
ਉਹ ਪਰਾ ਕਰਦੀ ਆ।
ਪਕਾਉਣੀ ਪਊ।
ਉਹ ਉਧਰ ਦੀ ਆ।
ਮੋਦੇ ਨੂੰ ਕਹਿ ਦਿੰਦੇ ਆ, ਫੜਾ ਜਾਓ ਕੋਈ ਨਾ ਦੋ ਰੋਟੀਆਂ।
ਨਹੀਂ, ਖਾ ਲੈਣੀ ਆ ਮੰਮੀ ਨੇ, ਮੈਨੂੰ ਪਤਾ ਹੈ।
ਨਾ।
ਉਹ ਦੁੱਧ ਨਹੀਂ ਪੀਣਾ ਕੱਲਾ, ਰੋਟੀ ਵੀ ਖਾਇਆ ਕਰ।
ਮੈਂ ਰੋਟੀ ਖਾਣੀ ਨਹੀਂ, ਮੈਂ ਦੁੱਧ ਹੀ ਪੀ ਲੈਣਾ ਕੱਲਾ।
ਉਹ ਲੈ।
ਮੈਂ ਦੁੱਧ ਹੀ ਪੀ ਲੈਣਾ।
ਇਹ ਤਾਂ ਉਧਰ ਗਈ, ਉਧਰ ਗਈ ਬਈ ਇਹ ਤਾਂ।
ਦੇਖ ਲਓ, ਜੇ ਰੋਟੀ ਨਾ ਖਾਧੀ ਫਿਰ ਤੁਹਾਨੂੰ ਇੱਥੇ ਲਿਆਉਣਾ।
ਨਹੀਂ, ਮੈਂ ਰੋਟੀ ਨਹੀਂ ਖਾਣੀ, ਮੈਂ ਦੁੱਧ ਹੀ ਪੀ ਲੈਣਾ ਬਸ। ਭੋਰਾ ਕੁ ਪੱਤੀ ਪਾਉਣੀ ਆ ਦੁੱਧ ਚ, ਪਾ ਕੇ ਪੀ ਲੈਣੀ ਆ।
ਉਹ ਦਾਲ ਸਬਜ਼ੀ ਖਾ ਲਈ ਫਿਰ।
ਦਾਲ।
ਦਾਲ ਪਈ ਆ, ਮੈਂ ਨਹੀਂ ਖਾਣਾ ਨਹੀਂ ਕੁਛ।
ਫਿਰ ਜੂਸ ਬਣਾ ਲਓ।
ਜੂਸ ਕਿੱਥੋਂ ਬਣਾਉ ਮੰਮੀ? ਮੰਮੀ ਨੇ ਕਿੱਥੇ ਜੂਸ, ਇਹ ਤਾਂ ਬਣਿਆ ਬਣਾਇਆ ਨਹੀਂ ਪੀਂਦੀ। ਹਾਂ।
ਮੈਨੂੰ ਨੀ ਬਣਾਉਣਾ ਆਉਣਾ, ਨਾ ਮੈਂ ਬਣਾਉਣਾ।
ਚੱਲ ਨਹੀਂ, ਉਹ ਕਹਿ ਦਿੰਦੇ ਰੋਟੀ ਰੱਜੀ ਭੈਣੇ ਨੂੰ ਕਹਿ ਦਿੰਦੇ ਕੋਈ ਨਾ, ਜਾਂ ਮੰਮੂ ਵੀਰੇ ਨੂੰ ਕੋਈ ਫੜਾ ਜਾਓ।
ਚੱਲ ਆ ਕੇ ਆਪਾਂ ਲਾ ਦਾਂਗੇ ਯਾਰ।
ਆਹੋ, ਰਾਤ
ਆ ਕੇ ਲਾ ਦਿੰਦੀ ਆ ਸੋਹਣੇ ਤੈਨੂੰ।
ਆ ਕੇ ਲਾ ਦਾਂਗੇ ਰਾਤ ਨੂੰ। ਸਵੇਰੇ ਫਿਰ ਹੈਪੀ ਭੈਣੇ ਆ ਜਾਓ।
ਮੈਂ ਨਹੀਂ ਲਾਉਣੀ ਗੀ, ਨਾ ਮੈਂ ਖਾਣੀ ਆ। ਦੁੱਧ ਪੀ ਲੂੰ ਮੈਂ ਬਸ ਕੱਲਾ।
ਕੈ ਗਲਾਸ?
ਕੈ ਗਲਾਸ ਡੈਡੀ ਕਹਿੰਦਾ?
ਕਿੰਨੇ ਗਲਾਸ ਪੀਣੇ ਡੈਡ ਕਹਿੰਦੇ?
ਇੱਕ ਗਲਾਸ ਪੀਉਂਗੀ।
ਲੈ, ਇੱਕ ਡੈਡੀ ਦਾ ਵੀ ਪੀਂ, ਫਿਰ ਦੋ ਪੀਣੇ ਪੈਣੇ ਆ ਤੈਨੂੰ ਅੱਜ।
ਕਿਉਂ?
ਤੇ ਹੋਰ ਡੈਡੀ ਦੇ ਹਿੱਸੇ ਦਾ ਵੀ ਪੀਂ ਅੱਜ।
ਨਾ।
ਆਏ ਤਾਂ ਉਹਦੀ ਨੂੰਹ ਦੇ ਹਿੱਸੇ ਦਾ ਵੀ ਪੀ ਲੂੰਗੀ।
ਪੀ ਲਓ।
ਕੱਲ ਨੂੰ ਤੇਰੇ ਵੀ ਟੈਸਟ ਕਰਾਉਣੇ ਆ।
ਕਿਉਂ, ਮੈਨੂੰ ਕੀ ਹੋ ਗਿਆ?
ਦੇਖਿਆ।
ਕਹਿਣਾ ਡਾਕਟਰ ਨੂੰ ਵੀ ਭੁੱਖ ਨਹੀਂ ਲੱਗਦੀ ਮਾੜਾ ਜਿਹਾ।
ਡਾਕਟਰ ਨੂੰ ਅੱਜ ਦੱਸਿਆ ਸੀਗਾ ਵੀ ਮੰਮੀ ਸਾਡੀ ਆ, ਉਹਨੂੰ ਭੁੱਖ ਨਹੀਂ ਲੱਗਦੀ।
ਦਹੀਂ ਤਾਂ ਨਹੀਂ ਖੋਲਣਾ, ਦਹੀਂ ਤਾਂ ਰਹਿਣ ਦੋ, ਖੰਘ ਆ। ਠੀਕ ਆ ਹੁਣ।
ਠੀਕ ਹੈ ਬਾਈ।
ਬੱਲੇ ਬੱਲੇ ਬੱਲੇ,
ਆਉਂਦੇ ਕਿੰਨੇ।
ਧੁੰਦ ਬਹੁਤ ਜ਼ਿਆਦਾ ਪੈ ਰਹੀ ਆ ਤੇ ਆਪੋ ਆਪਣਾ ਸਾਰੇ ਜਾਣੇ ਖਿਆਲ ਰੱਖਿਆ ਕਰੋ, ਹੌਲੀ ਹੌਲੀ ਚੱਲਿਆ ਕਰੋ, ਕਿਉਂਕਿ 10-15 ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ। ਕਾਹਲੀ ਅੱਗੇ ਕਹਿੰਦੇ ਹੁੰਦੇ ਆ ਵੀ ਟੋਏ ਆ, ਕਾਹਲੀ ਥੋੜੇ ਟਾਈਮ ਦੀ ਕਾਹਲੀ ਤੇ ਨੁਕਸਾਨ ਜਿਹੜੇ ਵੱਡੇ ਕਰਾ ਜਾਂਦੀ ਆ। ਸੋ ਆਪੋ ਆਪਣਾ ਸਾਰੇ ਜਾਣੇ ਖਿਆਲ ਰੱਖਿਆ ਕਰੋ, ਕਿਉਂਕਿ ਧੁੰਦਾਂ ਦੇ ਦਿਨ ਆ, ਧੁੰਦਾਂ ਦੇ ਵਿੱਚ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰੋਂ ਕੀ ਆ ਜੇ। ਸੋ ਆਪੋ ਆਪਣੇ ਸਾਰੇ ਜਾਣੇ ਖਿਆਲ ਰੱਖਿਆ ਕਰੋ ਜੀ।
ਹਾਂ,
ਹਾਂ ਹਾਂ, ਠੀਕ ਆ ਹੁਣ?
ਮੈਂ ਤਾਂ ਜਮਾਂ ਠੀਕ ਹਾਂ। ਅੱਗੇ ਮੈਂ ਕਦੋਂ ਢਿੱਲਾ ਸੀ?
ਹਾਂ, ਫਿਰ ਆ ਜਾ ਘਰੇ।
ਉਹ ਘਰੇ ਮੈਂ ਕਿਹਾ ਟੈਸਟ ਟੂਸਟ ਕਰਾ ਲਈਏ, ਕੋਈ ਗੱਲ ਨਹੀਂ।
ਸੂਪ ਸਾਪ ਪੀ ਲਈਏ।
ਹੂੰ। ਐਵੇਂ।
ਹਸਪੀਟਲ ਦੀਆਂ ਸੂਪ ਖਿਚੜੀਆਂ।
ਕਰਾ ਲਓ, ਕਰਾ ਲਓ,
ਹਾਂ, ਹੁਣ ਬਹਾਨੇ ਨਾਲ ਹੀ ਹੁੰਦਾ, ਉਹਨਾਂ ਕਿੱਥੇ ਜਾ।
ਕਰਾ ਲਓ।
ਹੂੰ।
ਹੂੰ, ਹੁਣ ਤਾਂ ਤੈਨੂੰ ਉਦੋਂ ਦੇ ਕਹੀ ਜਾਂਦੇ ਸੀ, ਚੱਲ ਆਪਾਂ ਕਰਾ ਆਈਏ, ਚੱਲ ਆਪਾਂ ਕਰਾ ਆਈਏ, ਮੰਨਦਾ ਨੀ।
ਹਾਂ, ਤੈਨੂੰ ਕਹਿੰਦੇ ਤਾਂ ਸੀਗੇ, ਤੂੰ ਕਿਹੜਾ ਤੁਰੇ ਆ।
ਮੈਂ ਤਾਂ ਇਹ ਕਹਿੰਦਾ ਸੀਗਾ ਬਾਜ਼ਾਰ ਦਾ ਤੇਲ ਫੂਕ ਕੇ ਇੱਥੇ ਆਵਾਂਗੇ, ਇੱਥੇ ਕਰਾ ਲੈਂਦੇ ਆ, ਤਾਂ ਐਂ ਕਹਿ ਦਿੰਦੇ।
ਹੋਰ ਕਰ, ਠੀਕ ਆ।
ਆ ਜਾ ਮੌਜ ਨਾਲ ਵਧੀਆ ਨਾ।
ਹਾਂ।
ਡੈਡੀ ਤਾਂ ਉਹਨਾਂ ਦੀ ਹੋਣਾ। ਹਾਂ।
ਕੀ?
ਆਏ ਤਾਂ ਨਿੱਕੀ ਨਿੱਕੀ ਗੋਲੀ ਤਿੰਨ ਚਾਰ ਸਬਜ਼ੀਆਂ ਹੁੰਦੀਆਂ।
ਹਾਂਜੀ ਹਾਂਜੀ।
ਕਹਿੰਦੀ ਨਿੱਕੀਆਂ ਨਿੱਕੀਆਂ ਕੌਲੀਆਂ ਤਿੰਨ ਚਾਰ ਸਬਜ਼ੀਆਂ ਵੀ ਆਉਂਦੀਆਂ।
ਉਹ ਸਾਹਮਣੇ ਜੁੜੀਆਂ ਨਹੀਂ ਨੇ।
ਉਹ ਨਹੀਂ ਦੇਣੀਆਂ ਹਜੇ ਮੰਮੀ ਸਿਰਾਂ ਨਾਲ।
ਹਾਂ, ਹੋਰ ਕਰ, ਕੀ ਬਣਦਾ?
ਸਬਜ਼ੀਆਂ ਆਉਂਦੀਆਂ ਨਿੱਕੀਆਂ ਨਿੱਕੀਆਂ ਕੌਲੀਆਂ ਤਿੰਨ ਚਾਰ।
ਦੀਪਾ ਨਹੀਂ ਆਇਆ? ਅੱਛਾ।
ਦੀਪਾ ਉਦਣ ਆਊ ਜਦੋਂ ਛੁੱਟੀ ਮਿਲਣੀ ਆ ਤੁਹਾਨੂੰ।
ਪੇਪਰ ਉੱਪਰ ਹੋ ਗਏ ਵੇ?
ਹੋਰ ਕੀ, ਮੈਂ ਕਿਹਾ ਭਲਾ ਵੱਡੇ ਕਮਰੇ 'ਚ ਕਰ ਲਿਆ ਕਰੋ, ਵੱਡਾ ਕਮਰਾ ਵਧੀਆ।
ਹਾਏ
ਮੰਮੀ ਨਹੀਂ ਗੈਲਰੀ 'ਚ ਹਿਲਦੀ।
ਵੱਡ ਮੰਮੀ ਦਾ ਉੱਥੇ ਹੀ ਮੰਜਾ ਜਮਾਇਆ ਹੋਇਆ ਉਹ ਚਾਰ ਕੁ ਟੈਲਾਂ ਤੇ। ਇੱਥੇ ਆਹ ਕਮਰਾ ਬਹੁਤ ਨਿੱਘੇ
ਮੈਂ ਤਾਂ ਉਹ ਪਤਾ ਨਹੀਂ ਠੰਡ ਲੱਗਦਾ।
ਆਹੋ, ਠੰਡ ਤਾਂ ਲੱਗਦੀ ਨੇ ਡੈਡੀ, ਉੱਥੇ ਪਰਦੇ ਪੁਰਦੇ ਕਰ ਦਈਦੇ ਆ।
ਆ। ਕਮਰੇ ਨਿੱਘੇ ਆ।
ਦੇਖੀ।
ਹੋਰ ਕੀ ਆ, ਮੈਂ ਤਾਂ ਕਿਹਾ ਭਲਾ ਵੱਡਾ ਅੰਦਰ ਮੰਜਾ ਕਰ ਲਿਆ ਕਰੋ, ਠੰਡ ਆ ਇੱਥੇ ਤਾਂ।
ਉਹ ਤਾਂ ਬਾਹਰੋਂ ਨਿਬੜੇ ਵਿੜਕ ਨਹੀਂ ਰਹਿੰਦੀ ਜਾਂਦੀ
ਹੂੰ।
ਠੰਡ ਆ, ਮੰਜਾ ਕਰ ਲਿਆ ਕਰੋ।
ਬਾਹਰ।
ਕੌਣ?
ਧੁੰਦ ਧੁੰਦ
ਤੂੰ ਵੀ ਹਾਂ।
ਹੋਰ।
ਸ਼ਾਲ ਲੈ ਲਿਆ?
ਹਾਂ।
ਸ਼ਾਲ ਲੈ ਲਿਆ?
ਹਾਂ।
ਅੱਜ ਤਾਂ ਸੌਦਾ ਕਰਕੇ ਹਟੀ ਆ ਫਿਰ। ਉਹ ਨਾਲੇ ਤਾਂ ਭੱਜ ਗਿਆ ਸੀ ਰਾਸਾ।
ਆਏ ਕਿਵੇਂ ਭੱਜਣ ਦੇ ਦਾਂਗੇ? ਕੱਲ ਸਕੋਟੀ ਲਈ ਵੀ ਦੱਬ ਲਿਆ ਸੀ, ਅੱਜ ਸ਼ਾਲ ਨੂੰ ਦੱਬ ਲਿਆ।
ਆਹੋ, ਨਾਲੇ ਤਾਂ ਕੱਲ ਰਾਸਾ ਭਜਾਤਾ ਸੀ ਨਾਲੇ ਤਾਂ ਉਦੋਂ ਤੜਕੇ ਜਦੋਂ ਅਸੀਂ ਆਏ ਆ।
ਜਾਣੀ ਦਿੱਤਾ ਉਹ ਜਾਣੀ ਦਿੱਤਾ।
ਬਾਹਰ ਜਾਂਦੀ ਆ ਬਾਹਰ।
ਹਾਂ, ਲੈ ਲਿਆ ਫਿਰ ਹੈਂ?
ਦੋ ਲੈ ਲਿਆ।
ਹਾਂ, ਦੋ।
ਕਿੰਨੇ ਦਾ ਲਿਆ ਸੋਲ?
1500 ਦਾ ਕਹਿੰਦਾ ਸੀ, 600 ਦੇ ਲਿਆਂਦਾ।
1200।
1500 ਦਾ ਇੱਕ ਕਹਿੰਦਾ ਸੀ।
ਉਹ ਕਹਿੰਦੇ ਹੀ ਹੁੰਦੇ ਆ ਉਹ।
ਨਾ, ਉਹ 1600 ਤੋਂ ਆ ਗਿਆ ਥੱਲੇ
ਕਿਆ
ਹਾਂ,
1200।
ਇਹ ਤਾਂ ਪਤਾ ਹੀ ਆ ਵੀ ਤੁਹਾਨੂੰ ਰੇਟ ਤਾਂ ਘਟਾਉਣਾ ਹੀ ਹੁੰਦਾ ਤੂੰ।
1600 ਕਹਿੰਦਾ ਸੀ।
ਹਾਂ, ਮੰਗਦੇ ਤਾਂ ਇੰਨੇ ਹੀ ਹੁੰਦੇ ਆ ਅਸੀਂ।
ਹੁਣ ਤੁਹਾਡਾ ਆਹ ਸ਼ਾਲ ਮੈਂ ਕਿਸੇ ਨੂੰ ਦੇ ਦੇਣਾ ਜੇ ਤੁਸੀਂ ਨਾ ਲਾਇਆ 2 ਦਿਨਾਂ ਚ।
ਨਾ ਨਾ, ਨਹੀਂ ਧੋ ਕੇ।
4 ਸਾਲ ਹੋ ਗਏ। ਅੱਗੇ ਕਿਸੇ ਨੇ ਬਲੌਗ 'ਚ ਕਮੈਂਟ ਵੀ ਕੀਤਾ ਵੀ ਤੁਸੀਂ ਬੇਬੇ ਦਾ ਸ਼ਾਲ ਕਿਉਂ ਨਹੀਂ ਚੇਂਜ ਕਰਦੇ।
ਯਾਰ ਸੋਲ ਫੇਵਰਟ ਆ ਹੁਣ ਉਹਦਾ, ਨਹੀਂ ਉਹਨੇ ਬਦਲਣਾ।
ਹਾਏ, ਸ਼ਾਲਾਂ ਦੇ 5-6 ਪਏ ਆ ਘਰ ਵਾਲੇ, ਬਾਹਰਲੇ ਅੱਡ।
ਇਹ ਸੋਹਣਾ ਲੱਗਦਾ ਉਹਨੂੰ।
ਛੋਟਾ ਸ਼ੌਲਾ ਗਰਮੀਆਂ ਵਾਲਾ, ਠੰਡ ਵਾਲਾ ਤਾਂ ਕਿੰਨਾ ਨਿੱਘਾ ਇਹ।
ਹਾਂ,
ਨਹੀਂ ਨਹੀਂ, ਜਿਹੜਾ ਤੁਹਾਡਾ ਸ਼ਾਲ ਅੱਜ ਮੈਂ ਲੈ ਕੇ ਆਈ ਹਾਂ, ਉਹ ਬਹੁਤ ਨਿੱਘਾ, ਨਾਲੇ ਨਵਾਂ, ਉਹ ਲਿਆ ਕਰੋ ਘਰੇ ਡੱਬੀਆਂ ਵਾਲਾ।
ਉਹੀ ਤਾਂ ਗੱਲ ਆ, ਇਹਨੂੰ ਕੀ ਪਤਾ ਵਾ।
ਨਹੀਂ ਨਹੀਂ, ਇੱਥੇ ਨਿੱਘਾ ਵੀ ਲੱਗਦਾ ਹੈ ਕਿ ਤੁਹਾਨੂੰ। ਨਹੀਂ, ਅਸੀਂ ਹਰ ਸਾਲ ਇੱਥੇ ਹੀ ਹੁੰਦੇ ਆ ਤਾਂ ਦੋਨੇ ਜਾਣੇ।
ਹਾਂ, ਇਹਦਾ ਗੈਲਰੀ 'ਚ ਹੀ ਪੈਂਦੇ ਹਾੜ ਸਿਆਲ।
ਅਸੀਂ ਤਾਂ ਕਦੇ ਪੁੱਛਣ ਦਾ ਇੰਦਰਜੀਤ ਨੂੰ।
ਸਹੀ ਗੱਲ ਆ।
ਅਸੀਂ ਤਾਂ ਕਦੇ ਨੂੰ ਇੱਥੇ ਹੀ ਹੁੰਦੇ ਆ।
ਹੂੰ, ਹੁਣ ਡੈਡੀ ਨਾਲ ਕਰਾ ਦੇ ਗੱਲ।
ਹਰ ਸਾਲ ਸਾਡੇ ਤੇ ਮੰਜੇ।
ਆਹ ਕਰਾਈ ਡੈਡੀ।
ਹੂੰ, ਆ ਕਰ ਲਾ ਗੱਲ ਮੰਮੀ ਡੈਡੀ ਨਾਲ।
ਦੇ
ਹੂੰ,
ਹਾਂ ਬਈ,
ਹਾਂ।
ਕੀ ਹੋ ਗਿਆ? ਕੀ
ਬਾਹਰ ਗਿਆ ਕੀ ਲਾ ਕੇ ਹੁਣ।
ਉਹ ਵਧੀਆ ਵਾ। ਹਾਂ।
ਲਾ ਵਧੀਆ, ਤੇ ਮੇਰਾ ਕੀ ਹਾਲ ਆ ਫਿਰ? ਤੇਰਾ ਤਾਂ ਵਧੀਆ ਹੋ ਗਿਆ ਇੱਥੇ।
ਲਾ ਤੇਰਾ ਕੀ, ਤੇ ਤੂੰ ਕਹਾਂ ਰੋਟੀ ਲੈ ਕੇ ਜਾਣੀ ਆ ਬਾਹਰ?
ਨਾ, ਮੇਰਾ ਤਾਂ ਜੀ ਨੀ ਲੱਗਦਾ ਗਾ ਮੈਨੂੰ।
ਹੂੰ।
ਰੋਟੀ ਲੈ ਕੇ ਜਾਣੀ ਆ।
ਬਸ ਕੋਈ ਨਾ, ਇੱਕ ਦੋ ਦਿਨ ਲੱਗਣਗੇ ਆ ਮੁੰਡੇ ਆ ਹੀ ਜਾਣਾ ਹੈ।
ਤਾਂ ਤੂੰ ਪਰਸੋਂ ਨੂੰ ਆ ਜਾਣਾ, ਲੱਗਣਗੇ ਵੀ 2 ਦਿਨ।
ਆਹੋ, ਆਪਣੇ ਹੱਥ ਵਾਸ ਥੋੜ੍ਹਾ, ਡਾਕਟਰ ਨੇ ਛੁੱਟੀ ਲੈਣੀ ਹੈ।
ਉੱਠ ਕੇ ਨਹੀਂ ਉਹ ਪਤਾ ਲਾਊ ਡਾਕਟਰ ਬੁੱਧਵਾਰ ਤੱਕ ਮੈਨੂੰ ਲੱਗਦਾ।
ਹਾਂ, ਹੋਰ ਮੈਂ ਤਾਂ ਆਥਣ ਨੂੰ ਛੁੱਟੀ ਲੈ ਲੈਂਦੀ ਹੁੰਦੀ, ਮੈਂ ਤਾਂ ਕੋਈ ਨੀ ਕਹਿੰਦੀ, ਮੈਂ ਤਾਂ ਕਹਿਣਾ ਉਹਦੀ ਕਹਿੰਦੀ ਮੈਨੂੰ ਭਾਈ ਛੁੱਟੀ ਕਰ ਦੋ, ਮੈਂ ਨੀ ਰਹਿਣਾ ਰੂਣਾ ਗਾ ਹੁਣ।
ਉਹ ਨਹੀਂ, ਰਿਪੋਰਟਾਂ ਰਿਪਾਰਟਾਂ ਹੁੰਦੀਆਂ, ਫਿਰ ਉਹਨਾਂ ਦਾ ਰਿਜ਼ਲਟ ਆਉਂਦਾ। ਹੂੰ।
ਮੈਂ ਰਿਪੋਰਟਾਂ ਆ ਗਈਆਂ ਸਾਰੀਆਂ।
ਨਹੀਂ ਨਹੀਂ, ਰਹਿ ਗਈਆਂ, ਚੱਲ।
ਆ ਜਾਣਗੀਆਂ।
ਹੂੰ। ਆਹੋ, ਫਿਰ ਆ ਜਾਣਾ, ਛੁੱਟੀ ਹੈ ਨਾ, ਉਹਨਾਂ ਨੇ ਆਪਾਂ ਤੋਂ ਕੀ ਕਰਾਉਣਾ।
ਸੋਮਵਾਰ ਨੂੰ ਆ ਜਾਓ ਮੈਂ ਕਿਹਾ ਘਰੇ ਚੁੱਪ ਕਰਕੇ।
ਚੰਗਾ
ਹਾਂ, ਬੈਠਾ ਜਾਣੇ।
ਚੰਗਾ ਚੰਗਾ ਚੰਗਾ।
ਤਿੰਨੇ ਬਹਿ ਕੇ ਜਾ ਕੇ ਜੀ ਲਾ ਕੇ,
ਆਏ ਨਹੀਂ ਹੁਣ ਆਉਣ ਦੇਣਾ ਡਾਕਟਰ ਨੇ।
ਹੈਂ?
ਤਿੰਨੇ ਜੀ ਲਾ ਕੇ ਬਹਿ ਗਏ ਪਿਓ ਪੁੱਤ।
ਚੱਲ ਕੋਈ ਨਾ, ਠੀਕ ਆ।
ਆ ਹੀ ਜਾਣਾ ਬਸ।
ਪਰਸੋਂ ਨੂੰ ਇੱਕ ਰਿਪੋਰਟ ਆਉਣੀ ਹੈ ਜੋ।
ਤੇ ਹੋਰ?
ਬਸ ਉਦੋਂ ਬਾਅਦ ਉਹਨਾਂ ਨੇ ਹੋ ਜਾਣਾ ਕਲੀਅਰ ਕੰਮ।
ਹੂੰ।
ਊਂ ਤਾਂ ਠੀਕ ਆ, ਰਿਪੋਰਟਾਂ ਤਾਂ ਸਾਰੀਆਂ ਨਾਰਮਲ ਆ।
ਆਹੋ, ਮੈਂ ਤਾਂ ਚੱਲ ਹੈਪੀ ਮੇਰੇ ਕੋਲ ਸੀਗੀ, ਮਾੜਾ ਮੋਟਾ ਮਨ ਲੱਗ ਜਾਂਦਾ ਤੇ ਮੇਰਾ ਤਾਂ ਆਪ ਨੀ ਜੀ ਲੱਗਦਾ।
ਹੂੰ।
ਹਾਂ, ਮੈਂ ਕੀ ਕਰਾਂ?
ਚੱਲ ਕੋਈ ਨਾ, ਤੂੰ ਵੀ ਕਰਾਉਣੀਆਂ ਰਿਪੋਰਟਾਂ ਰਿਪੋਰਟਾਂ?
ਹਾਂ।
ਤੂੰ ਵੀ ਰਿਪੋਰਟਾਂ ਕਰਾਉਣੀਆਂ ਨੇ?
ਨਾ, ਮੈਂ ਨਹੀਂ ਕਰਾਉਣਾ ਕਰੂਣਾ ਕੁਛ ਵੀ।
ਚੱਲ ਠੀਕ ਆ, ਰਹਿਣ ਦੇ।
ਮੇਰੀਆਂ ਤਾਂ ਹੋਈਆਂ ਵਾਂ, ਮੈਨੂੰ ਕਿਹੜਾ ਕੁਛ ਹੈ।
ਹਾਂ, ਹੁਣ ਠੀਕ, ਕੋਈ ਗੱਲ ਨਹੀਂ।
ਇਹ ਤਾਂ ਕਹਿੰਦੇ ਕੱਲ ਨੂੰ ਭੈਣੇ ਕਹਿੰਦੀ ਲੈਣ ਜਾਣਾ ਮੰਮੀ ਨੂੰ ਕੱਲ ਨੂੰ।
ਹਾਂ।
ਚੱਲ ਐਵੇਂ ਕਾਹਨੂੰ।
ਨਾ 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 ਨਾ, ਮੈਨੂੰ ਨਾ ਲੈਣ ਘੱਲਿਓ, ਮੈਂ ਨਹੀਂ ਆਉਣਾ ਆਉਣਾ ਗਾ। ਆਹੋ, ਮੇਰੀਆਂ ਤਾਂ ਹੋਈਆਂ ਨੇ ਤਾਂ ਰਿਪੋਰਟਾਂ, ਜਦੋਂ ਮਰਜ਼ੀ ਕਰਾ ਲਈਏ, ਇੱਥੇ ਕੀ ਆ।
ਚੱਲ ਠੀਕ ਆ, ਠੀਕ ਆ।
ਜੇ ਹੁਣ ਰੋਟੀ ਨਾ ਖਾਧੀ, ਤੁਸੀਂ ਕਹਿੰਦੇ ਮੈਨੂੰ ਭੁੱਖ ਨਹੀਂ, ਫੇਰ ਕਰਾ ਦੇਣੀ ਸੀ।
ਤੂੰ ਕਹਿ ਨਾ ਮੈਂ ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਫੇਰ ਰਿਪੋਰਟਾਂ ਕਰਾਉਂ।
ਰਿਪੋਰਟਾਂ ਖਾਣ ਨੂੰ ਤਾਂ ਹੁਣ ਮੈਂ ਰੋਟੀ ਤਾਂ ਖਾਈ ਜਾਂਦੀ, ਪਰ ਕੀ ਮੈਂ ਮਿਲਦਾ ਹੁੰਦਾ ਭਲਾ।
ਤੈਨੂੰ ਕਹੀ ਜਾਂਦੇ ਉਹਨੇ ਜੂਸ ਪੀ, ਹੋਰ ਖਾ ਚੀਜ਼ਾਂ, ਉਹ ਨਹੀਂ ਖਾਂਦੀ।
ਹਾਂ, ਫਿਰ ਰਿਪੋਰਟਾਂ ਕਰਾ ਕੇ ਫੇਰ ਕੀ ਆ ਜਾਊਗਾ ਉਹਦੇ ਵਿੱਚ?
ਰਿਪੋਰਟਾਂ 'ਚ ਸਹੀ ਪਤਾ ਲੱਗੂ ਸਰੀਰ ਦਾ।
ਜੇ ਡਾਕਟਰ ਟੀਕੇ ਲਾਊ ਭੁੱਖ ਵਾਲੇ, ਫੇਰ ਭੁੱਖ ਲੱਗੂ।
ਐਡੇ ਐਡੀਆਂ ਮਸ਼ੀਨਾਂ ਨੇ, ਜੇ ਬੰਦਾ ਸਾਫ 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 ਹੀ ਪਾ ਕੇ ਉਹ ਵਿੱਚ ਅੰਦਰ ਵਾੜ ਲੈਂਦੇ ਆ।
ਹੂੰ।
ਹਾਂ।
ਐਡੀਆਂ ਐਡੀਆਂ ਮਸ਼ੀਨਾਂ ਨੇ, ਮੈਂ ਕਿਹਾ ਮਸ਼ੀਨ ਦੇ ਵਿੱਚ ਬੰਦੇ ਨੂੰ ਵਾੜ ਲੈਂਦੇ ਆ ਉਹ।
ਹਾਂ, ਉਹ ਇੱਥੇ ਬਾੜਾ ਤਾਂ ਸੀ, ਮੈਨੂੰ ਇੱਥੇ ਬੋਲੇ ਚ।
ਅੱਛਾ।
ਹਾਂ ਉਹੀ, ਹਾਂ ਲੈ, ਮੰਮੀ ਤਾਂ ਪਹਿਲਾਂ ਜਾ ਕੇ ਆਈ ਆ, ਤਾਂ ਹੀ ਤਾਂ ਆਉਂਦੀ ਨੀ
ਮੰਮੀ ਨੂੰ ਤਾਂ ਪਤਾ ਸਾਰਾ, ਮੰਮੀ
ਉਹਦੇ ਤੇ
ਮੰਮੀ।
ਨਾਲ ਹੋਇਆ ਹੋਇਆ।
ਹੂੰ।
ਬਾ ਆ ਜਾਣਾ ਬਾ।
ਉਹਦੇ ਤੇ ਸਾਹ ਨਹੀਂ ਜਿਹੜਾ ਹੁੰਦਾ ਸੀ, ਕਹਿੰਦੇ ਵੀ ਸਾਹ ਚੜਦਾ ਕਿ ਨਹੀਂ, ਉਹਦੇ ਤੇ ਕਿੰਨਾ ਕੁ ਪਾਇਆ ਸੀ ਮੈਨੂੰ।
ਉਹ ਕਹਿੰਦੇ ਮੰਮੀ ਦੇ ਉਹ ਹੋਈ ਹੋਣੀ ਆ, ਜਿਹੜੀ ਹੁੰਦੀ ਆ ਉਹ ਦਿਲ ਦੀ ਹੁੰਦੀ ਆ, ਉਹਦੇ ਤੇ ਭੱਜ ਕੇ ਦੇਖ ਦਿੰਦੇ ਆ ਵੀ ਕਿੰਨੇ ਮਿੰਟ ਚ ਕਿੰਨਾ ਸਾਹ ਆਉਂਦਾ,
ਹੂੰ। ਤੇ ਧੜਕਣ, ਹਾਂ।
ਹੂੰ।
ਸਪੀਡ।
ਪਰ ਮੇਰਾ ਤਾਂ ਉਦੋਂ ਵੀ ਸਾਰਾ ਪਹਿਲਾਂ ਕਿਹਾ ਸਹੀ ਆਏ ਸੀ ਸਾਰੇ, ਤੈਨੂੰ ਕਹਿੰਦੇ ਤਾਂ ਸੀ ਤੇ ਬੱਬੂ ਤੇਰੇ ਸਾਰੀਆਂ ਰਿਪੋਰਟਾਂ ਸਹੀ ਆ ਜਿਹੜੀਆਂ ਜੰਮ ਤੇ ਕੋਈ ਨਹੀਂ ਹੈ।
ਓਏ ਉਦੋਂ ਉਦੋਂ ਨੂੰ ਬਹੁਤ ਟਾਈਮ ਹੋ ਗਿਆ।
ਆਹੋ, ਫਿਰ ਕੈ ਸਾਲ ਹੋ ਗਿਆ।
ਚੱਲ ਕੋਈ ਨਹੀਂ।
ਫਿਰ ਵੀ ਹੁਣ ਤੂੰ ਹੀ ਕਰਾ ਲਈਆਂ ਵਾ, ਠੀਕ ਆ, ਤੇਰੀਆਂ ਸੀਗੀਆਂ, ਤੇਰੀਆਂ ਹੋ ਗਈਆਂ।
ਹੂੰ।
ਹੂੰ।
ਮੈਂ ਠੀਕ ਆ, ਠੀਕ ਆ।
ਮੰਮੀ ਦੇ ਉਹ ਵੀ ਬਲੱਡ ਟੈਸਟ ਮਹੀਨੇ ਬਾਅਦ ਹੁੰਦੇ ਰਹਿੰਦੇ ਆ ਨਾ।
ਮੈਨੂੰ ਤਾਂ ਲੋੜ ਵੀ ਨਹੀਂ, ਮੈਂ ਤਾਂ ਜੇ ਕਰਾਉਣੇ ਸਰਾਬੇ ਕਰਾ ਲੂੰਗੀ। ਆਉਣੇ ਨੂੰ ਨਾ ਘੱਲਿਓ ਘੁੱਲਿਓ, ਮੈਂ ਨਹੀਂ ਆਉਣਾ ਆਉਣਾ।
ਨਾ ਨਾ। ਚੰਗਾ।
<laughs>